ਦੇ ਇਸ ਆਪਰੇਸ਼ਨ ਪ੍ਰਹਾਰ ਦੀ ਸ਼ੁਰੂਆਤ ਹੋਈ ਹੈ ਟੂਰੀ ਕੀ ਹੈ ਇਹ ਜਾਣਕਾਰੀ ਬਾਤ ਸਾਬ ਥੱਲੇ ਕਰੋ ਮਾੜਾ ਲੋ ਭਾਜੀ ਦੇਖੋ ਮੈਂ ਸੈਂਟਰ ਚ ਲਾ ਲਉ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰ ਕ੍ਰਾਈਮ ਆਰਗੇਨਾਈਜ਼ ਕ੍ਰਾਈਮ ਬਾਰੇ ਦੀ ਬਚਨ ਬੰਤਾ ਨੂੰ ਦਰਾਉਣਾ ਚਾਹੁੰਦਾ ਜਿਹੜਾ ਸਾਡਾ ਆਪਰੇਸ਼ਨ ਪ੍ਰਹਾਰ 2 ਜਿਹਦਾ ਜਦੀ ਅੱਜ ਆਗਾਜ਼ ਹੋਇਆ ਸੀਗਾ ਉਸ ਦੇ ਬਹੁਤ ਜ਼ੋਰਦਾਰ ਤਰੀਕੇ ਨਾਲ ਸ਼੍ਰੀ ਮਹਤਾਬ ਸਿੰਘ आईपीएस एसएसपी पटला ने इस दी पटले तो शुरुआत की है जिस तरह ਤੁਹਾਨੂੰ ਪਤਾ ਹੈ ਕਿ 28 ਇੱਕ ਨੂੰ ਮੰਦ ਭਾਗੀ ਇੱਕ ਘਟਨਾ ਹੋਈ ਸੀ ਜਜ ਦੇ ਵਿੱਚ ਡਾਕਟਰ ਰਣਦੀਪ 베ਦੀ ਜੀ ਦਾ 베ਦੀ ਮੈਡੀਕਲ ਸਟੋਰ ਜੋੜੀਆਂ ਬਾਜ਼ਾਰ ਡੇਰਾ ਬਾਬਾ ਨਾਨਕ ਦਾ ਸਵੇਰੇ 8:30 ਤੋਂ 9 ਦੇ ਵਿੱਚ ਦੋ ਵੱਨ ਪਛਾਤੇ ਮੁਜਰਮਾਂ ਵੱਲੋਂ ਕਤਲ ਕਰ ਦਿੱਤਾ ਗਿਆ ਸੀ ਉਸੇ ਦਿਨ ਨੂੰ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਸ਼੍ਰੀ ਮਹਿਤਾਬ ਸਿੰਘ आईपीएस ਐਸਐਸਪੀ ਬਟਾਲਾ ਨੇ ਐਸਪੀਡੀ ਸੰਦੀਪਾ ਵਡੇਰਾ ਡੀਐਸਪੀ ਡੀ ਸੁਮੇਰ ਐਸਐਚਓ ਸੀਆਈਏ ਸਟਾਫ ਆਪਣਾ ਸੁਖਰਾਜ ਤੇ ਡੇਰਾ ਬਾਬਾ ਨਾਨਕ ਜਿਹੜੇ ਐਸਐਚਓ ਨੇ ਅਸ਼ੋਕ ਉਹਨਾਂ ਦੇ ਦੇ ਵੱਖ-ਵੱਖ ਉਹਨਾਂ ਦੀ ਨਿਗਰਾਨੀ ਹੇਠ ਵੱਖ-ਵੱਖ ਟੀਮਾਂ ਬਣਾਈਆਂ ਸੀਗੀਆਂ ਮੈਂ ਇੱਥੇ ਦੱਸਣਾ ਚਾਹੁੰਦਾ ਇਹ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ ਐਸਐਸਪੀ ਸਾਹਿਬ ਬਟਾਲਾ ਨੇ ਤੇ ਉਹਨਾਂ ਦੀ ਟੀਮ ਨੇ ਜਿਸ ਲਈ ਇਹ ਵਧਾਈ ਦੇ ਪਾਤਰ ਨੇ ਵਦਾਈਲੀ ਮੈਂ ਇਸ ਕਰਕੇ ਕਹਣਾ ਕਿ ਇਹ ਬਹੁਤ ਮੰਦਭਾਗੀ ਘਟਨਾ ਸੀਗੀ ਇੱਕ ਬੇਗੁਨਾਹ ਦਾ ਜਿਹੜਾ ਕਤਲ ਹੋਇਆ ਸੀਗਾ ਦਿਨ ਦਿਹਾੜੇ ਬਿਨਾਂ ਕਿਸੇ ਵਜ੍ਹਾ ਤੋਂ ਗਮਰਾਏ ਹੋਏ ਨੌਜਵਾਨਾਂ ਨੇ ਜਿਹੜੇ ਇਹਨਾਂ ਦੇ ਫੋਰਨ ਹੈਂਡਲਰਸ ਬੈਠੇ ਐ ਇਹਨਾਂ ਨੂੰ ਗੁਬਰਾਹ ਕਰਕੇ ਇਹਨਾਂ ਤੋਂ ਇਹ ਜੁਰਮ ਕਰਵਾਇਆ ਹੈਗਾ ਹੁਣ ਤੱਕ ਅਸੀਂ ਇਸ ਕੇਸ ਦੇ ਵਿੱਚ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਦੋ ਸਕੇ ਭਰਾਵਾਂ ਨੂੰ ਪ੍ਰਦੀਪ ਸੋਨੀ ਤੇ ਦਿਲਪ੍ਰੀਤ ਸੋਨੀ ਨੂੰ ਜਿਹੜੇ ਕਿ ਕੋਟਲੀ ਸੂਰਤ ਮੱਲੀਆ ਥਾਣੇ ਦੇ ਰਹਿਣ ਵਾਲੇ ਨੇ ਇੱਕ ਜੜਾ ਮੇਨ ਸ਼ੂਟਰ ਸੀਗਾ ਅ ਸੌਰਵ ਸੌਰੀ ਨਿਸ਼ਾਨ ਜਿਹੜਾ ਕਿ ਆ ਥਾਣਾ ਜਨਾਲਾ ਦਾ ਰਹਿਣ ਵਾਲਾ ਹੈ ਕੋਟਲੀ ਅੰਬਦਾ ਪਿੰਡ ਕੋਟਲੀ ਅੰਬਦਾ ਥਾਣਾ ਜਨਾਲਾ ਦਾ ਤੇ ਉਹਦੇ ਨਾਲ ਉਹਦਾ ਸਾਥੀ ਇੱਕ ਸੌਰਫ ਉਹ ਵੀ ਕੋਟਲੀ ਅੰਬਦਾ ਹੈਗਾ ਤੇ ਥਾਣਾ ਜਨਾਲੇ ਦਾ ਰਹਿਣ ਵਾਲਾ ਹੈਗਾ ਅ ਅੰਮ੍ਰਿਤਸਰ ਦਿਹਾਤੀ ਦਾ ਉਹਨਾਂ ਨੂੰ ਗ੍ਰਫਤਾਰ ਕੀਤਾ ਸੀ ਅਜੇ ਇਹਨਾਂ ਨੂੰ ਦੋਨੋਂ ਆਪਣਾ ਨਿਸ਼ਾਨ ਨੂੰ ਸ੍ਰੀ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਤੋਂ ਗ੍ਰਫਤਾਰ ਕੀਤਾ ਸੀਗਾ ਅ ਤਕਰੀਬਨ 1 ਵਜੇ ਦੇ ਕਰੀਬ ਤੇ ਉਸਨੇ ਜਦੋਂ ਜੜੀ ਮੁੱਢਲੀ ਪੁੱਛਗਿਸ਼ ਵਿੱਚ ਇਹ ਦੱਸਿਆ ਸੀਗਾ ਕਿ ਵਾਰਦਾਤ ਤੋਂ ਬਾਅਦ ਉਸਨੇ ਇੱਕ ਵੈਪਨ ਇੱਧਰ ਜਿਹੜਾ ਪਿੰਡ ਜਿੱਥੇ ਆਪਾਂ ਖੜੇ ਆ ਉਹਦੀ ਹਦੂਦ ਦੇ ਵਿੱਚ ਲੁਕੋਇਆ ਹੈਗਾ ਉਸਦੀ ਰਿਕਵਰੀ ਲਈ ਪੁਲਿਸ ਆਈ ਸੀਗੀ ਤੇ ਮੌਕਾ ਦੇਖ ਕੇ ਉਸਨੇ ਪੁਲਿਸ ਪਾਰਟੀ ਉੱਤੇ ਫਾਇਰ ਕੀਤੇ ਹੈਗੇ ਤੇ ਮੌਕੇ ਤੇ ਐਫਐਸਐਲ ਵੱਲੋਂ ਜਿਹੜੀ ਮੈਂ ਹੁਣ ਜਾ ਕੇ ਦੇਖਿਆ ਜਿਹੜਾ ਮਲਾਇਆ ਕੀਤਾ ਹਲੇ ਕਿਉਂਕਿ ਹਨੇਰਾ ਹੈਗਾ ਹਲੇ ਚਾਰ ਖੋਲ ਉੱਥੇ ਨਜ਼ਰ ਆ ਰਹੇ ਨੇ ਤੇ ਉਹਦੇ ਵਿੱਚ ਐਕਸਚੇਂਜ ਆਫ ਫਾਇਰ ਦੇ ਵਿੱਚ ਜਿਹੜਾ ਨਿਸ਼ਾਨ ਸਿੰਘ ਸ਼ੂਟਰ ਸੀਗਾ ਉਹ ਇੰਜਰ ਹੋਇਆ ਤੇ ਉਸ ਨੂੰ ਅ ਐਮਬੂਲੈਂਸ ਰਾਹੀਂ ਨੇਲਡੇ ਹਸਪੀਟਲ ਵਿੱਚ ਇਲਾਜ ਲਈ ਪਹੁੰਚਾਇਆ ਗਿਆ। ਕਿ ਕਿਸ ਲਈ ਕੰਮ ਕਰਦਾ ਸੀ ਜੀ? ਮੈਂ ਜਿਹੜੇ ਇਹਨਾਂ ਦੇ ਬਾਹਰਲੇ ਜਿਹੜੇ ਬਾਠੇ ਜਿਹੜੇ ਇਹਨਾਂ ਦੇ ਹੈਂਡਲਰ ਹੈ ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦਾ ਸੀ। ਮੈਂ ਉਹਨਾਂ ਬਦਮਾਸ਼ਾਂ ਦਾ ਨਾਮ ਲੈ ਕੇ ਉਹਨਾਂ ਨੂੰ ਗਲੋਰੀਫਾਈ ਨਹੀਂ ਕਰਨਾ ਚਾਹੁੰਦਾ। ਜਿਹੜੇ ਇਹਨਾਂ ਦੀ ਜਿਹੜੇ ਵਜ੍ਹਾ ਕੁਝ ਪੁਰਾਣੀ ਕੋਈ ਰੰਜਿਸ਼ ਚੱਲ ਰਹੀ ਸੀ ਕੋਈ ਜਿਸ ਤਰ੍ਹਾਂ ਕਹਿੰਦੇ ਫਰੋਤੀ ਦਾ ਜਿਹੜਾ ਕੋਈ ਮਸਲਾ ਸੀਗਾ ਤੋਂ ਸਾਰਿਆਂ ਨੂੰ ਪੱਲੀ ਪੰਤ ਪਤਾ ਹੈਗਾ ਜਿਹੜੇ ਬਦਮਾਸ਼ ਕੰਮ ਕਰਦੇ ਨੇ ਮੈਂ ਕਿਉਂਕਿ ਗੁਰੂ ਪੀਰਾਂ ਦੀ ਧਰਤੀ ਹੈ ਬਾਬੇ ਨਾਨਕ ਨੇ ਸਾਨੂੰ ਸੰਦੇਸ਼ ਦਿੱਤਾ ਹੈ ਕਿਰਤ ਕਰਨ ਦਾ ਤੇ ਆਪਣਾ ਨਾਮ ਜਪਣ ਦਾ ਤੇ ਵੰਡ ਛਕਣ ਦਾ ਤੇ ਜਿਹੜੇ ਇਹ ਜਿਹੜੇ ਗੰਦੇ ਅੰਸਰ ਨੇ ਸਾਡੇ ਸੋਸਾਇਟੀ ਦੇ ਵਿੱਚ ਜਿਹੜੇ ਬਾਹਰ ਬੈਠੇ ਆਪ ਤਾਂ ਐਸ਼ ਕਰਦੇ ਪਏ ਨੇ ਸਾਡੇ ਨੌਜਵਾਨਾਂ ਨੂੰ ਪਟਕਾ ਕੇ ਉਹਨਾਂ ਤੋਂ ਜੁਰਮ ਦੀ ਦੁਨੀਆ ਚ ਉਹਨਾਂ ਨੂੰ ਧਕੇਲ ਰਹੇ ਨੇ ਉਸ ਚੱਕਰ ਦੇ ਵਿੱਚ ਤਾਂ ਜਿਹੜੇ ਸ਼੍ਰੀ ਰਣਦੀਪ ਸਿੰਘ ਹੋਰਾਂ ਦਾ ਬੀਤੀ ਹੋਰਾਂ ਦਾ ਕਤਲ ਹੋਇਆ ਸੀਗਾ ਸਰ ਕਿਸ ਜਗ੍ਹਾ ਤੇ ਗੋਲੀ ਲੱਗੀ ਆ ਲਾਤ ਕੀ ਵੰਦੇ ਕਿਸ ਤੇ ਗੈਂਗਸਟਰ ਹਾਂ ਉਹ ਚਾਰਲੀ ਭੇਜਿਆ ਹਸਪੀਟਲ ਚ ਉਹਦੇ ਦੇਖੋ ਸਾਡਾ ਅਸੀਂ ਪੰਜਾਬ ਪੁਲਿਸ ਲਾਫਲੀ ਤਰੀਕੇ ਨਾਲ ਦੇਖੋ ਜਿੰਨਾ ਮਰਜੀ ਪ੍ਰੋਵੋਕੇਸ਼ਨ ਹੋਵੇ ਜਿੰਨੀ ਮਰਜੀ ਸਾਡੇ ਕੋਲ ਹੋਵੇ ਫਿਰ ਵੀ ਜਿਸ ਤਰ੍ਹਾਂ ਕਹਿੰਦੇ ਅਸੀਂ ਮਿਨਿਮਮ ਯੂਜ਼ ਆਫ ਫੋਰਸ ਦਾ ਕਨਕੋਜ਼ ਵੀ ਹੈ ਟ੍ਰੇਨਡ ਫੋਰਸ ਅਸੀਂ ਫਿਰ ਉਸ ਹੱਬ ਨਾਲ ਆਪਣਾ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਐਕਸਚੇਂਜ ਆਫ ਫਾਇਰ ਹੋਇਆ ਬਲੋ ਦਾ ਵੇਸਟ ਜਿਵੇਂ ਫਾਇਰ ਅਸੀਂ ਕਰਦੇ ਹੈਗੇ ਆਂ ਲਤ ਕੋਲੇ ਲੱਗੀ ਹੈ ਕਿਉਂਕਿ ਮੇਰੇ ਮੈਂ ਮੇਰੇ ਆਨ ਤੋਂ ਪਹਿਲਾਂ ਉਹ ਸ਼ਿਪਕੇ ਤੇ ਲਤ ਕੋਲ ਲੱਗੀ ਨਹੀਂ ਕੋਲੇ ਤੇ ਉਹਦੇ ਕੋਲ ਲੱਗੀ ਹੈਗੀ ਤੇ ਉਸ ਕਰਕੇ ਉਹਨੂੰ ਅਪਚਾਰ ਲਈ ਉਥੇ ਹਸਪੀਟਲ ਭੇਜਿਆ ਗਿਆ ਸਰ ਵੈਪਨ ਕਰੇ ਰੱਖੋ ਬਹੁਤ ਘੱਟ ਹੁੰਦੀ ਆ ਔਰ ਬਹੁਤ ਸਾਰੇ ਕਹ ਜਾਂਦਾ ਕਿ ਨਫਰੀ ਘਟਾ ਇਸ ਨੂੰ ਕਿ ਵਧਾਇਆ ਕਿਉਂ ਨਹੀਂ ਜਾਂ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਮੈਂ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਬਟਾਲੇ ਆ ਰਿਹਾ ਹੈਗਾ ਕਾਫੀ ਐਸਓਜੀ ਦੀਆਂ ਨਾਕਾਬੰਦੀ ਹਾਈ ਟੈਕ ਦੇ ਉੱਤੇ ਨਾਕਾਬੰਦੀ ਜਿਹੜੀਆਂ ਫੂਡ ਪੈਟ੍ਰੋਲਿੰਗਸ ਕਾਫੀ ਮਤਲਬ ਹੈ ਕਿ ਕੋਈ ਨਫਰੀ ਘਟ ਵਾਲੀ ਗੱਲ ਨਹੀਂ ਹੈਗੀ ਕਿ ਬਾਕੀ ਕਿਉਂਕਿ ਸਾਰੇ ਪੰਜਾਬ ਦੇ ਵਿੱਚ ਇਹ ਸਾਰਾ ਖਾਸ ਕਰਕੇ ਆਪਰੇਸ਼ਨ ਜਿਹੜਾ ਪ੍ਰਹਾਰ ਦੋ ਚੱਲ ਰਿਹਾ ਹੈ ਬਾਰੋਂ ਵੀ ਸਾਨੂੰ ਫੋਰਸ ਮਿਲੀ ਹੈਗੀ ਹੈ ਇਸ ਤਰ੍ਹਾਂ ਦੀ ਕੋਈ ਗੱਲ ਸਰ ਪਿਛਲੇ ਦਿਨੀ ਡੀਜੀ ਸਾਹਿਬ ਬਟਾਲਾ ਦੇ ਵਿੱਚ ਬਹੁਤ ਕਹਿ ਕੇ ਗਏ ਸੀ ਕਿ ਆਪਰੇਸ਼ਨ ਪ੍ਰਹਾਰ ਬਹੁਤ ਵਧੀਆ ਗਿਆ ਦੂਜੇ ਦੀ ਸ਼ੁਰੂਆਤ ਹੋ ਗਈ ਹੈ ਦੂਜੇ ਦੀ ਸ਼ੁਰੂਆਤ ਵੀ ਵਧੀਆ ਹੋਈ ਹੈ ਕਿ ਲੱਗਦਾ ਪ੍ਰਹਾਰ 2 ਕਿੱਥੋਂ ਤੱਕ ਜਾਏਗਾ ਔਰ ਗੈਂਗਸਟਰਾਂ ਨੂੰ ਕੀ ਜਾਨਾ ਦੇ ਦੇਖੋ ਮੈਂ ਪੰਜਾਬ ਸਰਕਾਰ ਦੀ ਇੱਥੇ ਆਪਜੀ ਦੇ ਸਾਰਿਆਂ ਦੇ ਸਾਹਮਣੇ ਵਚਨ ਬੰਨਤਾ ਨੂੰ ਦਰਾ ਰਹੇ ਹਾਂ ਕਿ ਜ਼ੀਰੋ ਟੋਲਰੈਂਸ ਜਿਹੜੀ ਪਾਲਿਸੀ ਹੈ ਟਵਰਡਸ ਆਰਗੇਨਾਈਜ਼ ਕ੍ਰਾਈਮ ਪ੍ਰਹਾਰ 2 ਪ੍ਰਹਾਰ ਇੱਕ ਬਹੁਤ ਕਾਮਯਾਬ ਰਿਹਾ ਸਾਡਾ ਪ੍ਰਹਾਰ 2 ਪਹਿਲੇ ਦਿਨ ਦਾ ਜਿਹੜਾ ਆਗਾਜ਼ ਹੈ ਉਹ ਅੱਛਾ ਹੈ ਸਾਡਾ ਬਾਰਡਰ ਰੇਂਜ ਦਾ ਤਾਂ ਕਾਫੀ ਮਤਲਬ ਅਸੀਂ ਇਹ ਕਵਾਂਗੇ ਮੈਂ ਤਾਂ ਬਾਰਡਰ ਰੇਂਜ ਬਾਰੇ ਗੱਲ ਕਰਾਂਗੇ ਹਲੇ ਸਾਰੇ ਅੰਕੜੇ ਕੱਟੇ ਹੋਣਗੇ ਉਦਾਂ ਡ ਉਹਨਾਂ ਤੋਂ ਹੈੱਡਕੁਆਰਟਰ ਤੋਂ ਹੀ ਅੰਕੜੇ ਜਾਰੀ ਹੋਣਗੇ ਸਾਡੇ ਇੱਥੇ ਕਾਫੀ ਅਰੈਸਟਾਂ ਹੋਈਆਂ ਅਸੀਂ ਜਿੱਥੇ ਵੀ ਇਹ ਜਿਹੜੇ ਗਲਤ ਅੰਸਾਰਾ ਲੁਕੇ ਹੋਣਗੇ ਪਤਾਲਚ ਹੋਣ ਉਹਨਾਂ ਉੱਥੋਂ ਲੱਭ ਲਿਆਵਾਂਗੇ ਦੇਸ਼ ਦੇ ਕਿਸੇ ਕੋਨੇ 'ਚ ਵੀ ਲੁਕੇ ਹੋਣਗੇ ਕਾਨੂੰਨ ਦੇ ਹੱਥ ਉਹਨਾਂ ਤੱਕ ਪਹੁੰਚਣਗੇ ਬਾਹਰ ਜਿੱਥੇ ਬੈਠੇ ਆ ਜੜੀ ਵਿਧੀ ਵਿਵਧਾਨ ਹੁੰਦਾ ਹੈ ਜਿਹੜਾ ਕੋਈ ਕਾਨੂੰਨ ਦੇ ਮੁਤਾਬਕ ਕਿਸੇ ਦੇਸ਼ ਨਾਲ ਟ੍ਰੀਟੀਆਂ ਹੁੰਦੀਆਂ ਆ ਆਰਸੀਐਨ ਬਲੂ ਜਿਹੜੇ ਨੋਟਿਸ ਹੁੰਦੇ ਆ ਉਹ ਸਾਰੇ ਅਸੀਂ ਜਾਰੀ ਕਰਕੇ ਇਹਨਾਂ ਨੂੰ ਐਕਸਟਰਡਾਈਟ ਡਿਪੋਰਟ ਜਿਸ ਤਰ੍ਹਾਂ ਵੀ ਕੋਈ ਯਹੀਲਾ ਵਸੀਲਾ ਹੋਏਗਾ ਅਸੀਂ ਲਾਫੁਲ ਤਰੀਕੇ ਨਾਲ ਸਾਰਾ ਕਰਾਂਗੇ ਤੁਹਾਡੇ ਮਾਧਿਅਮ ਰਾਈ ਮੈਂ ਇਹ ਅਪੀਲ ਕਰਾਂਗਾ ਜਿਹੜੇ ਗੁੰਮਰਾਹ ਹੋਏ ਨੌਜਵਾਨ ਹੈ ਉਹਨਾਂ ਨੂੰ ਮੈਂ ਕਹਿ ਰਿਹਾ ਕਿ ਜਿਹੜੇ ਬਾਹਰ ਬੈਠੇ ਜਿਹੜੇ ਬਦਮਾਸ਼ ਨੇ ਉਹਨਾਂ ਦੇ ਬਹਿਕਾਵੇ ਵਿੱਚ ਨਾ ਆਓ ਉਹ ਤੁਹਾਨੂੰ ਲਾਲਚ ਦੇ ਕੇ ਥੋੜਾ ਜਾਂ ਤੁਹਾਡੇ ਤੋਂ ਜੁਰਮ ਕਰਵਾ ਦਿੰਦੇ ਤੇ ਫਿਰ ਤੁਹਾਨੂੰ ਜਿਵੇਂ ਕਹਿੰਦੇ ਯੂਜ਼ ਐਂਡ ਥਰੋ ਪਾਲਿਸੀ ਫਿਰ ਤੁਹਾਡੇ ਬਾਰੇ ਕੁਝ ਚੰਦ ਪੈਸਿਆਂ ਲਈ ਕਿਉਂਕਿ ਮੈਂ ਤੁਹਾਨੂੰ ਕਈ ਚੀਜ਼ਾਂ ਜਨ ਤੱਕ ਨਹੀਂ ਕਰਨਾ ਚਾਹੁੰਦਾ ਇੰਨਾ ਮਤਲਬ ਇਹਨਾਂ ਦਾ ਮਿਸਯੂਜ਼ ਕਰਦੇ ਨੇ ਮਤਲਬ ਬਹੁਤ ਘੱਟ ਪੈਸੇ ਦੇ ਵਿੱਚ ਇਹਨਾਂ ਨੂੰ ਲਾਲਚ ਦਿੰਦੇ ਆ ਵੀ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ ਫਰਜੀ ਪਾਸਪੋਰਟਾਂ ਤੇ ਕਿਸੇ ਨੂੰ ਨਸ਼ੇ ਦੀ ਲਤ ਵਿੱਚ ਪਾ ਦਿੰਦੇ ਨੇ ਆਪਣਾ ਜਿਹੜਾ ਗੰਦੇ ਨਪਾਕ ਰਾਦਿਆਂ ਨੂੰ ਪੂਰਾ ਕਰਨ ਲਈ ਇਹਨਾਂ ਨੂੰ ਗਮਰਾਹ ਕਰ ਲੈਣੇ ਕਰ ਰਹੇ ਨੇ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਮੇਨਸਟ੍ਰੀਮ ਦੇ ਵਿੱਚ ਆਓ ਪੰਜਾਬ ਪੁਲਿਸ ਵਚਨਬੰਦ ਹੈ ਲਾਫੁਲ ਲੀਗਲ ਤਰੀਕੇ ਨਾਲ ਹਰ ਕਰਾਇਮ ਨੂੰ ਡੀਲ ਕਰਨ ਲਈ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ ਉਹਨਾਂ ਨੂੰ ਲਿਆਉਣ ਵਾਸਤੇ ਜਿਹੜੀ ਹੈ ਪੰਜਾਬ ਪੁਲਿਸ ਕੀ ਕਰ ਰਹੀ ਹੈ ਔਰ ਕਿੱਥੋਂ ਤੱਕ ਕਾਮਯਾਬੀ ਤੁਹਾਨੂੰ ਮਿਲ ਰਹੀ ਹੈ ਮੈਂ ਆਪ ਜੀ ਨੂੰ ਜਿਵੇਂ ਦੱਸਿਆ ਕਿ ਅਸੀਂ ਜਿਹੜਾ ਸੀਬੀਏ ਥਰੂ ਜਿਹੜਾ ਇੰਟਰਪੋਲ ਸੈਕਸ਼ਨ ਹੁੰਦਾ ਹੈ ਜਿਹੜਾ ਜਦੇ ਵਿੱਚ ਰੈਡ ਕਾਰਨਰ ਨੋਟਿਸ ਬਲੂ ਕਾਰਨਰ ਨੋਟਿਸ ਉਹ ਜਾਰੀ ਹੋ ਰਹੇ ਨੇ ਇਹਨਾਂ ਦੇ ਵਿਰੁੱਧ ਆਪਣੇ ਜਿਹੜੇ ਬਾਹਰ ਬੈਠੇ ਨੇ ਜਿਹੜੇ ਕਈ ਅਸੀਂ ਡਿਪੋਰਟ ਕਰਕੇ ਲਿਆਏ ਹੈਗੇ ਆ ਐਕਸਟਰੈਡਾਈਟ ਐਕਸੈਡੀਸ਼ਨ ਦੇ ਪ੍ਰੋਸੈਸ ਚੱਲ ਰਿਹਾ ਹੈਗਾ ਉਸ ਉਸ ਫਰੰਟ ਤੇ ਵੀ ਕਾਫੀ ਕਾਮਯਾਬੀ ਸਾਨੂੰ ਮਿਲੀ ਹੈਗੀ ਹੈ ਤੇ ਅੱਗੇ ਸਮੇਂ ਦੇ ਵਿੱਚ ਅਸੀਂ ਇਸ ਮਹੀਨੇ ਦੇ ਵਿੱਚ ਹੋਰ ਤੇਜ਼ੀ ਲਿਆ ਰਹੇ ਸਰ ਦੋ ਲੇਡੀਜ਼ ਵੀ ਸਰ ਇਹਦੇ ਵਿੱਚ ਲੇਡੀਜ਼ ਵੀ ਇਨਵੋਲ ਹੋ ਰਹੀਆਂ ਪਿੰਡੀਆਂ ਸੈਦਾਂ ਤੋਂ ਉਧਰ ਰਾਨੀ ਚਠਾਣੀ ਕੱਲ ਪੜੀਆਂ ਗਈਆਂ ਜੀ ਇਹਦੇ ਵਿੱਚ ਨਹੀਂ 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 ਇਹਦੇ ਵਿੱਚ ਨਹੀਂ ਮੈਂ ਵੈਸੇ ਕਿਹਾ ਵੀ ਤੁਸੀਂ ਕਹਿ ਰਹੇ ਨੇ ਲੇਡੀਜ਼ ਵੀ ਇਨਵੋਲ ਹੋ ਰਹੀਆਂ ਇੰਨਾ ਕੰਮਾਂ 'ਚ ਮੈਂ ਤਾਂ ਨਹੀਂ ਕਿਹਾ ਲੇਡੀਜ਼ ਕਿਸੇ ਨਹੀਂ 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 ਦੋ ਲੇਡੀਜ਼ ਗਿਆ ਨਹੀਂ ਹੈ ਨਾ ਕੱਲ ਪਿੰਡੀਆਂ ਸੈਦਾਂ ਤੋਂ ਮੈਂ ਤਾਂ ਨਹੀਂ ਕੋਈ ਕਿਹਾ ਇੱਥੇ ਲੇਡੀਜ਼ ਬਸ ਨਹੀਂ ਜਨਾਬ ਜੀ ਕੀ ਹੋਈ ਕੋਈ ਥੈਂਕ ਯੂ ਜੀ ਕੋਈ ਬਰਾਮਦਗੀ ਹੋਈ ਹੈ ਹਾਂ ਇਸ ਦੇ ਵਿੱਚ ਇਹਦੇ ਕੋਲ ਇੱਕ ਹਲੇ ਪਿਸਟਲ ਹੈਗੀ ਆ ਉਹ ਸਾਰੀ ਜਾਂਚ ਚੱਲੀ ਚੱਲੀ ਹੈ ਮੈਂ ਦਵੇਂ ਦੱਸਿਆ ਇੱਕ ਪਿਸ ਤੇ ਇੱਕ ਜਿਹੜੀ ਉਹ ਕਹਿ ਰਿਹਾ ਸੀ ਮਲਕੋਈ ਹੈ ਇੱਥੇ ਤੇ ਚਾਰ ਖੋਲ ਹਲੇ ਨਜ਼ਰ ਆ ਰਹੇ ਨੇ ਕਿਉਂਕਿ ਹਨੇਰਾ ਹੈ ਫਰਾਜ ਸਾਰੀ ਫਰੈਂਸਿਕ ਇਹਦੀ ਗਹਿਣ ਜਾਂਚ ਕਰੇਗੀ ਸੀ ਨੋ ਕ੍ਰਾਈਮ ਦੀ ਉਸ ਤੋਂ ਬਾਅਦ ਜਿਵੇਂ ਹੋਏਗਾ ਤੁਹਾਨੂੰ ਅਪਡੇਟ ਕਰ ਦਿੱਤਾ ਜਾਵੇਗਾ ਇੱਥੇ ਮੈਂ ਰੀਟ੍ਰੇਟ ਕਰਦਾ ਕਿ ਮੇਨ ਸ਼ੂਟਰ ਜਿਹੜਾ ਨਿਸ਼ਾਨ ਸਿੰਘ ਆ ਜਿਹੜਾ ਕੋਟਲੀ ਅੰਬ ਦਾ ਹੈਗਾ ਉਹ ਆਪਣਾ ਥਾਣਾ ਜਨਾਲੇ ਦਾ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਬਰੀਫ ਐਕਸਚੇਂਜ ਆਫ ਫਾਇਰ ਦੇ ਵਿੱਚ ਉਹ ਇੰਜਰ ਹੋਇਆ ਅਤੇ ਉਸ ਨੂੰ ਨੇੜਲੇ ਹਸਪੀਟਲ ਅਪਚਾਰ ਲਈ ਭੇਜ ਦਿੱਤਾ ਗਿਆ ਧੰਨਵਾਦ ਥੈਂਕ ਯੂ